ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਸ਼ਾ ਵਿਚਾਰ ਰਹੇ ਹਾਂ, ਕਰਿ ਕੀਰਤਨੁ ਹੋਇ ਉਧਾਰ। ਅਗਰ ਸਹੀ ਮਾਇਨੇ ਵਿੱਚ ਗੁਰਬਾਣੀ ਦਾ ਕੀਰਤਨ ਕੀਤਾ ਜਾਏ ਤੇ ਕੀਰਤਨ ਰਾਹੀਂ ਰੱਬ ਦੇ ਨਾਮ ਦੀ ਕਿਰਤ ਕੀਤੀ ਜਾਏ ਅਤੇ ਇਹ ਐਸਾ ਕੀਰਤਨ ਸੰਗਤ ਨੂੰ ਸੁਣਾਇਆ ਜਾਏ, ਤੇ ਇਹ ਕੁਦਰਤੀ ਗੱਲ ਹੈ ਕਿ ਕੀਰਤਨ ਕਰਨ ਵਾਲੇ ਦਾ ਵੀ ਤੇ ਕੀਰਤਨ ਸੁਣਨ ਵਾਲੇ ਦਾ ਵੀ ਉਧਾਰ ਹੋ ਜਾਵੇਗਾ। ਉਹਦਾ ਵਿਕਾਰਾਂ ਤੋਂ, ਮੋਹ ਮਾਇਆ ਤੋਂ, ਹਉਮੈ ਤੋਂ, ਦੂਜੇ ਪਾਪ ਤੋਂ ਬਚਾਓ ਹੋ ਜਾਏਗਾ। ਪਰ ਜੇ ਉਸ ਨੂੰ ਕੀਰਤਨ ਬਣਾ ਕੇ ਕੀਰਤਨ ਕਰੀਏ, ਜੇ ਰੋਜ਼ੀ ਰੋਟੀ ਵਾਸਤੇ ਇੱਕ ਪੇਸ਼ਾ ਬਣਾ ਕੇ ਕਰੀਏ, ਨਾ ਆਪ ਮਤਲਬ ਪਤਾ ਹੋਵੇ ਕੀਰਤਨ ਦਾ ਤੇ ਸੰਗਤਾਂ ਨੂੰ ਵੀ ਉਹ ਮਤਲਬ ਦਈਏ ਜਿਹੜੇ ਸੰਗਤਾਂ ਵੀ ਉਹ ਜਿਹੜੇ ਪੈਣ, ਤੇ ਉਧਾਰ ਹੋਣ ਵਾਲੀ ਗੱਲ ਨਹੀਂ, ਆਪਣੇ ਸਿਰ ਤੇ ਪਾਪ ਸਿਰਣ ਵਾਲੀ ਗੱਲ ਹੈ। ਇਹੋ ਜਿਹੀ ਗਲਤੀਆਂ ਅਸੀਂ ਬਹੁਤ ਕਰਦੇ ਹਾਂ। ਇੱਕ ਥਾਂ ਕਿਤੇ ਵਿਚਾਰ ਵਟਾਂਦਰਾ ਚੱਲਦੇ ਹਾਂ, ਇਹ ਗੱਲ ਵੀ ਸੁਣਨ ਵਿੱਚ ਆਈ, ਸਾਡੇ ਕੀਰਤਨ ਕਰਨ ਵਾਲਿਆਂ ਦੀ ਲਾਪਰਵਾਹੀਆਂ ਜਾਂ ਮਸਤੀਆਂ, ਉਸ ਬਾਰੇ ਕਿਸੇ ਨੇ ਦੱਸਿਆ ਕਿ ਕਿਸੇ ਦੇ ਘਰ ਕੋਈ ਸਮਾਗਮ ਸੀ, ਕੋਈ ਖੁਸ਼ੀ ਦਾ ਜਾਂ ਕਿਸੇ ਤਰ੍ਹਾਂ ਦਾ, ਉਹਨਾਂ ਨੇ ਅਖੰਡ ਪਾਠ ਰੱਖਿਆ ਸੀ। ਭੋਗ ਉਪਰੰਤ ਜੋ ਧਾਰਮਿਕ ਸਮਾਗਮ ਪਰਿਵਾਰਾਂ ਵਿੱਚ ਹੁੰਦੇ ਨੇ, ਉਹਦੇ ਵਿੱਚ ਜਿਹੜੇ ਰਾਗੀ ਸੱਜਣ ਸੱਦੇ ਗਏ, ਤੇ ਘਰ ਵਾਲੇ ਜਿਹੜੇ ਸਨ, ਉਹਨਾਂ ਚੋਂ ਕਿਸੇ ਨੇ ਕਹਿ ਦਿੱਤਾ ਰਾਗੀਆਂ ਨੂੰ, ਜੀ ਅੱਜ ਗੁਰੂ ਹਰਗੋਬਿੰਦ ਸਾਹਿਬ ਦਾ ਗੁਰਪੁਰਬ ਵੀ ਹੈ, ਇਸ ਵਾਸਤੇ ਉਹਨਾਂ ਦੀ ਬਾਣੀ ਚੋਂ ਵੀ ਕੀਰਤਨ ਕਰਿਓ। ਨਾ ਘਰ ਵਾਲਿਆਂ ਨੂੰ ਪਤਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਬਾਣੀ ਉਚਾਰਨ ਨਹੀਂ ਹੋਈ ਦੀ ਔਰ ਨਾ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਔਰ ਰਾਗੀਆਂ ਨੂੰ ਤਾਂ ਪਤਾ ਹੋਇਆ ਹੋਣਾ, ਮੈਂ ਤੇ ਸਮਝਦਾ ਕਿ ਪਤਾ ਹੋਇਆ ਹੋਣਾ, ਜੇ ਨਹੀਂ ਪਤਾ ਤੇ ਫਿਰ ਬੜੀ ਅਗਿਆਨਤਾ ਦੀ ਗੱਲ ਹੈ। ਤੇ ਰਾਗੀਆਂ ਨੇ ਅੱਗੋਂ ਕਿਹਾ, ਠੀਕ ਹੈ ਜੀ, ਸੁਣਾਵਾਂਗੇ ਬਾਣੀ, ਗੁਰੂ ਹਰਗੋਬਿੰਦ ਸਾਹਿਬ ਜੀ ਚੋਂ ਕੀਰਤਨ ਸੁਣਾਵਾਂਗੇ। ਤੇ ਜਦੋਂ ਕੀਰਤਨ ਹੋਇਆ ਤੇ ਕੀਰਤਨ ਹੁੰਦਿਆਂ ਇਹ ਪ੍ਰਭਾਵ ਦੇਣ ਵਾਸਤੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਪੁਰਬ ਤੇ ਉਹਨਾਂ ਦੀ ਬਾਣੀ ਪੜ੍ਹ ਰਹੇ ਹਾਂ, ਉਹਨਾਂ ਨੇ ਸ਼ਬਦ ਪੜ੍ਹਿਆ, ਸੋਰਠ ਮਹਿਲਾ ਪੰਜਵਾਂ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਇਹ ਸ਼ਬਦ ਪੜ੍ਹਿਆ। ਹੁਣ ਇਹ ਗੱਲ ਕਲੀਅਰ ਨਹੀਂ ਕੀਤੀ, ਅਰਥ ਨਹੀਂ ਕੀਤੇ ਕਿ ਵੀ ਇਹ ਸ਼ਬਦ ਗੁਰੂ ਛੇਵੇਂ ਪਾਤਸ਼ਾਹ ਜੀ ਦਾ ਨਹੀਂ ਹੈ, ਗੁਰੂ ਅਰਜਨ ਮਹਾਰਾਜ ਦਾ ਸ਼ਬਦ ਹੈ ਸੋਰਠ ਮਹਿਲਾ ਪੰਜਵਾਂ, ਤੇ ਇਹ ਗੁਰੂ ਹਰਗੋਬਿੰਦ ਸਾਹਿਬ ਦੇ ਸੰਬੰਧ ਵਿੱਚ ਹੈ ਕਿ ਉਹਨਾਂ ਨੂੰ ਜਦੋਂ ਚੇਚਕ ਦੀ ਤਕਲੀਫ ਹੋ ਗਈ ਤਾਂ ਲੋਕਾਂ ਨੇ ਬੜੀ ਰਾਏ ਦਿੱਤੀ ਵੀ ਇਹ ਮਾਤਾ ਹੈ, ਇਹਦੀ ਪੂਜਾ ਕਰਾਓ, ਇਹ ਕਰਾਓ, ਉਹ ਕਰਾਓ, ਜੋ ਢੰਚਨ ਮੱਚਨ ਅਨੁਮਤੀ ਕਰਦੇ ਸਨ। ਪਰ ਗੁਰੂ ਸਾਹਿਬ ਇਹਨਾਂ ਗੱਲਾਂ ਵਿਸ਼ਵਾਸ ਨਹੀਂ ਸੀ ਕਰਦੇ। ਉਹ ਉਸ ਨੂੰ ਮਾਤਾ ਨਹੀਂ ਬਲਕਿ ਇੱਕ ਬਿਮਾਰੀ ਸਮਝਦੇ ਸਨ। ਉਹਨਾਂ ਕਿਹਾ, ਨਹੀਂ, ਇਹ ਬਿਮਾਰੀ ਹੈ, ਇਸ ਦਾ ਇਲਾਜ ਕਰਨਾ ਹੀ ਜ਼ਰੂਰੀ ਹੈ। ਤੇ ਉਸ ਵਕਤ ਦਾ ਜੋ ਵੈਦਿਕ ਇਲਾਜ ਸੀ, ਗੁਰੂ ਸਾਹਿਬ ਨੇ ਹਰਗੋਬਿੰਦ ਪਾਤਸ਼ਾਹ ਜੀ ਦਾ ਉਹ ਇਲਾਜ ਕਰਾਇਆ, ਜਿਹੜੇ ਅਜੇ ਕਿ ਬਾਲ ਅਵਸਥਾ ਵੀ ਸਨ, ਜਿਹੜੇ ਬਾਅਦ ਵਿੱਚ ਸਾਡੇ ਛੇਵੇਂ ਗੁਰੂ ਹਰਗੋਬਿੰਦ ਜੀ ਬਣੇ। ਤੇ ਉਹ ਇਲਾਜ ਨਾਲ ਗੁਰੂ ਜੀ ਨਵੇਂ ਨਰੋਏ ਹੋ ਗਏ।
ਤੇ ਇਸ ਸ਼ੁਕਰਾਨੇ ਵਜੋਂ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਸ਼ਬਦ ਉਚਾਰੇ ਹੋਏ ਨੇ ਛੇ ਸੌ ਵੀਹ ਪੰਨੇ ਤੇ। ਤੇ ਉਹ ਉਸੇ ਸ਼ੁਕਰਾਨੇ ਦਾ ਇਹ ਸ਼ਬਦ ਹੈ ਕਿ ਮੇਰਾ ਸਤਿਗੁਰ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰਗੋਬਿੰਦ ਨਵਾਂ ਨਰੋਆ। ਵੀ ਹਰਗੋਬਿੰਦ ਜੀ ਨਵੇਂ ਨਰੋਏ ਹੋ ਗਏ, ਪਰਮਾਤਮਾ ਨੇ ਕਿਰਪਾ ਕੀਤੀ, ਅਸੀਂ ਪ੍ਰਭੂ ਦਾ ਆਸਰਾ ਲਿਆ, ਪ੍ਰਭੂ ਦੀ ਬਣਾਈਆਂ ਦਵਾ ਦਾਰੂ ਦਾ ਇਲਾਜ ਕੀਤਾ, ਅਸੀਂ ਕੋਈ ਹੋਰ ਪ੍ਰਭੂ ਨੂੰ ਛੱਡ ਕੇ ਕੋਈ ਕਿਸੇ ਹੋਰ ਦੀ ਪੂਜਾ ਨਹੀਂ ਕੀਤੀ ਤੇ ਪ੍ਰਮਾਤਮਾ ਨੇ ਮਿਹਰ ਕਰਕੇ ਸਾਡੀ ਲਾਜ ਰੱਖ ਲਈ, ਮਾਣ ਰੱਖ ਲਿਆ। ਸ਼ਬਦ ਇਹ ਸੀ, ਤਾਪ ਗਿਆ ਪ੍ਰਭ ਆਪ ਮਿਟਾਇਆ। ਪ੍ਰਭੂ ਨੇ ਆਪ ਹੀ ਇਹ ਚੇਚਕ ਦਾ ਤਾਪ ਮਿਟਾ ਦਿੱਤਾ। ਜਨ ਕੀ ਲਾਜ ਰਖਾਈ, ਤੇ ਆਪਣੇ ਭਗਤ ਦੀ ਇੱਜ਼ਤ ਰੱਖ ਲਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਮੈਂ ਆਪਣੇ ਸਤਿਗੁਰ ਤੋਂ ਬਲਿਹਾਰ ਜਾਵਾਂ, ਜਿਨ੍ਹਾਂ ਦੀ ਕਿਰਪਾ ਨਾਲ ਉਹਨਾਂ ਨੇ ਸਾਨੂੰ ਸਾਧ ਸੰਗਤ ਦਾ ਤੇ ਪਰਮਾਤਮਾ ਦਾ ਆਸਰਾ ਬਖਸ਼ਿਆ, ਅਸੀਂ ਵੀ ਉਹੀ ਆਸਰਾ ਲਿਆ। ਮੈਂ ਉਹ ਸਤਿਗੁਰ ਤੋਂ ਬਲਿਹਾਰ ਜਾਵਾਂ ਤੇ ਸਾਡੀ ਸਫਲਤਾ ਹੋਈ। ਹਲਤ ਪਲਤ ਪ੍ਰਭ ਦੋਵੈ ਸਵਾਰਿਆ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਤੇ ਮਾਨੋ ਹਲਤ ਪਲਤ ਸਾਡੇ ਸੰਵਰ ਗਏ, ਸਾਡੇ ਕੋਲੋਂ ਕੋਈ ਐਸਾ ਕਰਮ ਨਹੀਂ ਹੋਇਆ ਜਿਹਦੇ ਨਾਲ ਇਹ ਲੋਕ ਵੀ ਸਾਡਾ ਸੁਖੀ ਹੋ ਜਾਏ ਤੇ ਪਰਲੋਕ ਵੀ ਖਰਾਬ ਹੋ ਜਾਏ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਇਸੇ ਵਾਸਤੇ ਗੁਰੂ ਨਾਨਕ ਦੇਵ ਜੀ, ਆਪ ਜੀ ਦੇ ਬਚਨ ਅਟਲ ਹਨ। ਤੁਹਾਡੇ ਬਚਨਾਂ ਉੱਤੇ ਅਸਾਂ ਪਹਿਰਾ ਦਿੱਤਾ ਤੇ ਸਾਡਾ ਜੀਵਨ ਜਿਹੜਾ ਉਹ ਸਫਲ ਹੋ ਗਿਆ ਤੇ ਤੁਹਾਡਾ ਉਪਦੇਸ਼ ਹੀ ਆਪਣੇ ਮਸਤਕ ਵਿੱਚ ਧਾਰਨ ਕੀਤਾ ਹੈ ਅਸੀਂ। ਹੁਣ ਦੇਖੋ, ਇਹ ਕਿਤਨਾ ਬੜਾ ਇੱਕ ਧੋਖਾ ਹੈ। ਅਗਰ ਅਸੀਂ ਇਹ ਕਹਿ ਕੇ ਵੀ ਗੁਰੂ ਹਰਗੋਬਿੰਦ ਸਾਹਿਬ ਦੀ ਬਾਣੀ ਦਾ ਕੀਰਤਨ ਕਰ ਰਹੇ ਹਾਂ, ਕਿਤਨਾ ਬੜਾ ਝੂਠ ਹੈ। ਤੇ ਗੁਰਬਾਣੀ ਕਹਿੰਦੀ ਹੈ, ਕੂੜ ਬੋਲ ਮੁਰਦਾਰ ਖਾਏ। ਅਗਰ ਕੋਈ ਬੰਦਾ ਕੋਈ ਕੂੜ ਬੋਲ ਕੇ ਸੰਗਤਾਂ ਨੂੰ ਗਲਤ ਪ੍ਰਭਾਵ ਦੇਈ ਜਾ ਰਿਹਾ ਜਾਂ ਘਰ ਵਾਲਿਆਂ ਨੂੰ ਖੁਸ਼ ਕਰਨ ਲਈ ਕਹਿ ਦਿੱਤਾ ਕਿ ਜੀ ਠੀਕ ਹੈ, ਅਸੀਂ ਉਹਨਾਂ ਦੀ ਬਾਣੀ ਦਾ ਕੀਰਤਨ ਕਰਾਂਗੇ, ਇਹ ਪਾਪ ਨਹੀਂ ਹੈ? ਕਿਆ ਇਹ ਕਹਿਣਾ ਨਹੀਂ ਸੀ ਬਣਦਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਣੀ ਨਹੀਂ ਉਚਾਰਨ ਕੀਤੀ ਹੋਈ, ਹਾਂ, ਉਹਨਾਂ ਦੇ ਸੰਬੰਧ ਵਿੱਚ ਜਿਹੜੇ ਸ਼ਬਦ ਉਚਾਰਨ ਹੋਏ ਨੇ ਗੁਰੂ ਅਰਜਨ ਪਾਤਸ਼ਾਹ ਜੀ ਦੇ, ਉਹਨਾਂ ਦਾ ਕੀਰਤਨ ਅਸੀਂ ਕਰਾਂਗੇ, ਉਹਨਾਂ ਦਾ ਜ਼ਿਕਰ ਉਹਦੇ ਚ ਆ ਗਿਆ। ਹੋ ਸਕਦਾ ਹੈ ਥੋੜ੍ਹੀ ਬਹੁਤੀ ਵਿਆਖਿਆ ਵੀ ਕਰ ਲੈਂਦੇ, ਅੱਛੀ ਗੱਲ ਸੀ। ਭਾਵੇਂ ਕੀਰਤਨ ਕਰਦੇ ਵਿਆਖਿਆ ਨਹੀਂ ਕਰਨੀ ਚਾਹੀਦੀ, ਕੀਰਤਨ ਇੱਕ ਵੱਖਰਾ ਵਿਸ਼ਾ ਹੈ, ਵਿਆਖਿਆ ਇੱਕ ਵੱਖਰਾ ਵਿਸ਼ਾ ਹੈ, ਕਥਾ। ਪਰ ਚਲੋ ਕਿਤੇ ਜ਼ਰੂਰਤ ਹੋਵੇ, ਲੋੜ ਹੋਵੇ ਤਾਂ ਉੱਥੇ ਕਰ ਲੈਣੀ ਚਾਹੀਦੀ ਹੈ, ਸਪਸ਼ਟ ਕਰਨ ਵਾਸਤੇ, ਸੰਗਤਾਂ ਭੁਲੇਖੇ ਨਾ ਰਹਿਣ। ਤੋ ਇਸ ਕਿਸਮ ਦੀਆਂ ਗਲਤੀਆਂ ਕਰਨੀਆਂ ਇਹ ਕੀਰਤਨੀਆਂ ਨੂੰ ਸ਼ੋਭਾ ਨਹੀਂ ਦਿੰਦੀ। ਇਹ ਫਿਰ ਕੀਰਤਨ ਨਹੀਂ ਬਣਦਾ, ਇਹ ਅਸੀਂ ਕਿਰਤ ਦੇ ਪਿੱਛੇ ਹੀ ਤੋਂ ਦੌੜੇ ਫਿਰਦੇ ਹਾਂ। ਇਸੇ ਤਰ੍ਹਾਂ ਜਦੋਂ ਸਾਡੇ ਆਨੰਦ ਕਾਰਜ ਹੁੰਦੇ ਨੇ, ਤਾਂ ਜਦੋਂ ਆਨੰਦ ਕਾਰਜ ਦਾ ਅਰਦਾਸਾ ਸੋਧ ਕੇ ਆਰੰਭਤਾ ਹੁੰਦੀ ਹੈ, ਤਾਂ ਪਹਿਲੇ ਤੇ ਕਈ ਜਗ੍ਹਾ ਤੇ ਤੇ ਉਹ ਰਹਿਤ ਮਰਿਆਦਾ ਸੁਣਾਉਂਦੇ ਨਹੀਂ ਜਿਹੜਾ ਗ੍ਰਸਤੀ ਜੀਵਨ ਦੇ ਫਰਜ਼ ਸੁਹਾਗ ਜੋੜੇ ਨੂੰ, ਤੇ ਸਿੱਧੇ ਹੀ ਲਾਵਾਂ ਦੇਣ ਲੱਗਦੇ ਨੇ। ਤੇ ਜੇ ਕਿਤੇ ਐਸੀ ਗੱਲ ਹੈ ਬਈ ਕਿਤੇ ਰਹਿਤ ਸੁਣਾਈ ਗਈ ਹੈ, ਪਹਿਲਾਂ ਸੁਭਾਗ ਜੋੜੇ ਨੂੰ ਗ੍ਰਸਤ ਦੇ ਫਰਜ਼ ਸਮਝਾਏ ਗਏ ਨੇ, ਉਸ ਤੋਂ ਉਪਰੰਤ ਜਦੋਂ ਲਾਵਾਂ ਸ਼ੁਰੂ ਹੁੰਦੀਆਂ ਨੇ ਤੇ ਰਾਗੀ ਸ਼ਬਦ ਪੜ੍ਹਨ ਲੈਂਦੇ ਨੇ, ਤੋ ਪੱਲੇ ਪੈਂਡੇ ਲਾਗੀ, ਇਹ ਸ਼ਬਦ ਪੜ੍ਹਨ ਲੱਗਦੇ ਨੇ, ਪੱਲੇ ਤੈਂਡੇ ਲਾਗੀ।
ਕੋਈ ਇਹਦੀ ਵਿਆਖਿਆ ਨਹੀਂ ਕਰਦਾ ਕਿ ਵਿਆਖਿਆ ਦਾ ਰਾਗੀ ਕੋਲ ਇਤਨਾ ਸਮਾਂ ਨਹੀਂ ਹੁੰਦਾ। ਤੇ ਉਹ ਸੰਗਤ ਇਹ ਸੋਚਦੀ ਹੈ ਵੀ ਜਿਹੜੀ ਲੜਕੀ ਆਪਣੇ ਪਤੀ ਦਾ ਲੜ ਨੂੰ ਫੜਾਇਆ ਜਾ ਰਿਹਾ ਆਪਣੇ ਸਾਥੀ ਦਾ, ਤੇ ਇਹ ਉਸ ਬਾਰੇ ਸ਼ਬਦ ਗਾਇਆ ਗਿਆ, ਪੱਲੇ ਮੈਂ ਤੈਂਡੇ ਲਾਗੀ। ਇਹ ਸ਼ਲੋਕ ਹੈ, ਉਸਤਤ ਨਿੰਦਾ ਨਾਨਕ ਜੀ ਮੈਂ ਹਬ ਵੰਜਾਈ ਛੋੜਿਆ, ਹਬ ਕਿਛ ਤਿਆਗੀ, ਹੱਬੇ ਸਾਕ ਕੂੜਾ ਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਹੁਣ ਦੇਖੋ ਇਹਦੇ ਅਰਥ ਕੀ ਨੇ। ਉਸਤਤ ਨਿੰਦਾ ਨਾਨਕ ਜੀ ਮੈਂ ਹਬ ਵੰਜਾਈ ਛੋੜਿਆ, ਹਬ ਕਿਛ ਤਿਆਗੀ। ਮੈਂ ਉਸਤਤ ਨਿੰਦਿਆ ਕਰਨੀ ਛੱਡ ਦਿੱਤੀ, ਇਹ ਸਭ ਬੁਰਾਈਆਂ ਮੈਂ ਛੱਡ ਦਿੱਤੀਆਂ ਹਨ। ਹੱਬੇ ਸਾਕ ਕੂੜਾ ਵੇ ਡਿਠੇ, ਤੇ ਸਾਰੇ ਦੁਨੀਆ ਦੇ ਸਾਕ ਝੂਠੇ ਦਿੱਤੇ, ਇਹ ਦੇਖ ਕੇ ਤੋ ਪੱਲੇ ਤੈਂਡੇ ਲੱਗੀ। ਹੇ ਪ੍ਰਭੂ, ਮੈਂ ਤੇਰੇ ਪੱਲੇ ਲੱਗ ਗਈ, ਤੇਰੇ ਲੜ ਲੱਗ ਗਈ ਹਾਂ ਕਿ ਸੱਚਾ ਸੱਚਾ ਮਿੱਤਰ, ਸਾਥੀ, ਮਾਤਾ ਪਿਤਾ, ਹਰ ਰਿਸ਼ਤੇ ਦੇ ਇਵਜ਼ ਤੂੰ ਹੀ ਹੈ ਜੋ ਸਾਰੇ ਰਿਸ਼ਤੇ ਸਹੀ ਮਾਇਨੇ ਵਿੱਚ ਨਿਭਾਉਂਦਾ ਹੈ। ਤੇ ਮੈਂ ਤੇਰੇ ਪੱਲੇ ਲੱਗ ਗਈ ਹਾਂ, ਦੁਨਿਆਵੀ ਰਿਸ਼ਤੇ ਨਾਤੇ ਛੱਡ ਕੇ, ਦੁਨਿਆਵੀ ਉਸਤਤ ਨਿੰਦਾ ਨੂੰ ਛੱਡ ਕੇ ਮੈਂ ਤੇਰੇ ਪੱਲੇ ਲੱਗ ਗਈ ਹਾਂ। ਕੌਣ ਕਹਿ ਰਿਹਾ? ਜੀਵ ਆਤਮਾ ਪਰਮਾਤਮਾ ਨੂੰ। ਜੀਵ ਆਤਮਾ ਰੂਪੀ ਇਸਤਰੀ ਪਤੀ ਪਰਮਾਤਮਾ ਨੂੰ ਕਹਿ ਰਹੀ ਹੈ ਕਿ ਮੈਂ ਤੇਰੇ ਪੱਲੇ ਲੱਗੀ। ਪਰ ਅਸੀਂ ਇਹ ਵਿਆਖਿਆ ਤਾਂ ਨਹੀਂ ਕਰਦੇ, ਖਾਲੀ ਇੱਕ ਪੜ੍ਹ ਸਕਦੇ ਪੱਲ ਪੱਲੇ ਟੈਂਡਾ ਲਾਗੀ, ਇਹਦਾ ਮਤਲਬ ਲੋਕੀ ਕੱਢਦੇ ਨੇ। ਫਿਰ ਇਹ ਕਿਹਾ ਬਾਣੀ ਦੇ ਅਰਥਾਂ ਦਾ ਅਨਰਥ ਨਹੀਂ ਹੋਇਆ, ਅਸੀਂ ਗਲਤ ਮੀਨਿੰਗ ਨਹੀਂ ਦੇ ਰਹੇ ਸੰਗਤ ਨੂੰ। ਇਸ ਤਰ੍ਹਾਂ ਫਿਰ ਜਦੋਂ ਆਨੰਦ ਕਾਰਜ ਹੋ ਜਾਂਦਾ ਫਿਰ ਪੜ੍ਹਦੇ ਨੇ, ਵਿਆਹ ਹੋਆ ਮੇਰੇ ਬਾਬੁਲਾ ਗੁਰਮੁਖੇ ਹਰ ਪਾਇਆ। ਹੁਣ ਇਸ ਸ਼ਬਦ ਦੀ ਉਸ ਵੇਲੇ ਵਿਆਖਿਆ ਕਰਨ ਦਾ ਟਾਈਮ ਨਹੀਂ ਹੁੰਦਾ, ਨਾ ਕਰਦੇ ਨੇ। ਜੇ ਇਹਨਾਂ ਸ਼ਬਦਾਂ ਦੀ ਵਿਆਖਿਆ ਕਰਨ ਦਾ ਸਮਾਂ ਨਹੀਂ ਹੁੰਦਾ ਤੇ ਫਿਰ ਇਹਨਾਂ ਦੀ ਕੀਰਤਨ ਕਰਕੇ ਗਲਤ ਭਾਵਨਾ ਦੇਣੀ, ਗਲਤ ਅਰਥ ਦੇਣੇ, ਇਹ ਕਿੱਥੇ ਦਾ ਧਰਮ ਹੈ ਸਾਡਾ? ਇਹ ਕੀਰਤਨ ਕਿਵੇਂ ਹੋਇਆ? ਤੋ ਇਹ ਸ਼ਬਦ ਜਿਹੜਾ ਪੂਰਾ ਹੈ, ਸ੍ਰੀ ਰਾਗ ਮਹਿਲਾ ਚੌਥਾ ਘਰ ਦੂਜਾ ਛੰਤ, ਏਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਇਆਣੀ ਪਈਅੜੈ ਕਿਉ ਕਰ ਹਰ ਦਰਸ਼ਨ ਭਿਖੈ। ਇੱਥੇ ਮੁੰਦ ਅਯਾਨੀ ਯਾਨੀ ਅਣਜਾਣ ਜਵਾਨ ਕੁੜੀ ਕਿਸ ਨੂੰ ਕਿਹਾ? ਜੀਵ ਆਤਮਾ ਨੂੰ। ਮੁੰਦ ਇਆਣੀ ਪਈਅੜੈ ਕਿਉ ਕਰ ਹਰ ਦਰਸ਼ਨ ਭਿਖੈ। ਜਿਹੜੀ ਇਸ ਪੇਕੇ ਘਰ ਭਾਵ ਇਸ ਮਾਤ ਲੋਕ ਵਿੱਚ ਅਣਜਾਣ ਹੈ, ਗੁਰੂ ਲੜ ਨਹੀਂ ਲੱਗੀ, ਅਯਾਨੀ ਬਣੀ ਰਹੀ, ਉਹ ਪਰਮਾਤਮਾ ਦੇ ਦਰਸ਼ਨ ਕਿਵੇਂ ਦੇਖੇਗੀ? ਹਰ ਹਰ ਆਪਣੀ ਕਿਰਪਾ ਕਰੇ ਗੁਰਮੁਖ ਸਹੁਰੜੈ ਕੰਮ ਸਿੱਖੈ। ਜੇ ਪਰਮਾਤਮਾ ਕਿਰਪਾ ਕਰੇ ਤੇ ਪੇਕੇ ਘਰ ਵਿੱਚ ਕੁੜੀ ਗੁਰੂ ਵਾਲੀ ਬਣ ਕੇ ਤੇ ਸਹੁਰੇ ਘਰ ਭਾਵ ਪਰਲੋਕ ਹੀ ਜਾ ਕੇ ਕਿਵੇਂ ਸਹਾਇਤਾ ਹੁੰਦੀ ਹੈ ਨਾਮ ਬਾਣੀ ਨਾਲ ਤੇ ਗੁਰੂ ਦੇ ਮਾਰਗ ਤੇ ਤੁਰ ਕੇ। ਇਹ ਸਭਨਾ ਸਹੁਰਾ ਵੰਝਣਾ ਸਭ ਮੁਕਲਾਵਣ ਹਾਰ, ਗੁਰ ਮਿਲ ਚੱਜ ਇਚਾਰ ਆਚਾਰ ਸਿੱਖ ਸਹੁਰੜਾ ਸੁਖ ਵਸ। ਜੇ ਇਹ ਕੰਮ ਕਰੇ ਵੀ ਗੁਰੂ ਨੂੰ ਮਿਲ ਕੇ ਇਸ ਜ਼ਿੰਦਗੀ ਵਿੱਚ, ਇਨਸਾਨੀ ਜ਼ਿੰਦਗੀ ਵਿੱਚ ਪਰਮਾਤਮਾ ਦੇ ਗੁਣ ਸਿੱਖੇ, ਉਹਨਾਂ ਦੀ ਕਮਾਈ ਕਰੇ, ਇਹ ਹੈ ਸਹੁਰੜੇ ਕੰਮ ਸਿੱਖੈ। ਸਹੁਰੜੇ ਘਰ ਕਾਮਯਾਬ ਹੋਣ ਦੇ ਲਈ ਕੰਮ ਸਿੱਖਣੇ। ਔਰ ਕਿਸ ਨੂੰ ਕਿਹਾ ਜਾ ਰਿਹਾ? ਜੀਵ ਆਤਮਾ ਰੂਪੀ ਇਸਤਰੀ ਨੂੰ, ਤੇ ਪਰਲੋਕ ਨੂੰ ਸਹੁਰਾ ਘਰ ਕਹਿ ਰਿਹਾ, ਪ੍ਰਭੂ ਦੇ ਦਰ ਨੂੰ। ਸਹੁਰੜਾ ਕੰਮ ਸਿੱਖੈ ਗੁਰਮੁਖ ਹਰ ਹਰ ਸਦਾ ਧਿਆਏ। ਇਹ ਕੰਮ ਸਿੱਖੇ ਕਿ ਹਰ ਵੇਲੇ ਪਰਮਾਤਮਾ ਦਾ ਧਿਆਨ ਕਰੇ। ਸਹੀਆਂ ਵਿੱਚ ਫਿਰੈ ਸੁਹੇਲੀ, ਉਹ ਫਿਰ ਆਪਣੀਆਂ ਸਖੀਆਂ ਸਾਥੀਆਂ ਸਤਸੰਗੀ ਵਿੱਚ ਸੁਹੇਲੀ ਆਨੰਦ ਵਿੱਚ ਫਿਰਦੀ ਹੈ। ਹਰ ਦਰਗਾਹ ਬਾਹ ਲੁਡਾਏ, ਤੇ ਪ੍ਰਭੂ ਦੇ ਦਰ ਤੇ ਤੇ ਬਾਹਾਂ ਉੱਚੀਆਂ ਕਰਕੇ ਯਾਨੀ ਸਿਰਖਰੂ ਹੋ ਕੇ ਖੁਸ਼ੀ ਨਾਲ ਪ੍ਰਭੂ ਦੇ ਦਰ ਤੇ ਜਾਵੇਗੀ ਕਿ ਉਸ ਨੂੰ ਦੇਹ ਅਧਿਆਸ ਨਹੀਂ ਹੋਵੇਗਾ, ਸਰੀਰ ਦਾ ਮੋਹ ਨਹੀਂ ਹੋਵੇਗਾ, ਦੂਜਾ ਭਾਵ ਨਹੀਂ ਹੋਏਗਾ।
ਲੇਖਾ ਧਰਮ ਰਾਇ ਕੀ ਬਾਕੀ, ਜਪ ਹਰ ਹਰ ਨਾਮ ਕਰਿਖੇ। ਉਹ ਧਰਮਦਾਸ ਦਾ ਲੜਾ ਲੇਖਾ ਉਹ ਮੁਕਾ ਲੈਂਦੀਆਂ ਨੇ ਤੇ ਪ੍ਰਭੂ ਦਰ ਤੇ ਜਾ ਕੇ ਸੁਰਖਰੂ ਹੁੰਦੇ ਨੇ। ਮੁੰਦ ਇਆਣੀ ਪਈਅੜੈ, ਗੁਰਮੁਖ ਹਰ ਦਰਸ਼ਨ ਦੇਖੈ। ਮੁੰਦ ਇਆਣੀ ਜਿਹੜੀ ਪੇਕੇ ਵਿੱਚ ਅਯਾਨੀ ਸੀ, ਜਦੋਂ ਗੁਰਮੁਖ ਬਣ ਜਾਏ, ਹਰ ਦਰਸ਼ਨ ਦਿਖੈ, ਫਿਰ ਉਹ ਹਰੀ ਦੇ ਦਰਸ਼ਨ ਕਰ ਸਕਦੀ ਹੈ ਜਿਹੜੀ ਗੁਰੂ ਵਾਲੀ ਬਣ ਕੇ ਜੀਵਨ ਦੀ ਕਮਾਈ ਕਰੇ। ਇਸ ਤਰੀਕੇ ਨਾਲ ਉਹਦਾ ਵਿਆਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਇਸ ਤਰ੍ਹਾਂ ਫਿਰ ਇਸ ਜੀਵ ਆਤਮਾ ਤੇ ਪਰਮਾਤਮਾ ਦਾ ਵਿਆਹ ਹੋ ਜਾਵੇ, ਭਾਵ ਆਤਮਾ ਤੇ ਪਰਮਾਤਮਾ ਦਾ ਸੁਮੇਲ ਹੋ ਜਾਂਦਾ ਹੈ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਇਹ ਫਿਰ ਅਗਿਆਨਤਾ ਦਾ ਅੰਧੇਰਾ ਕੱਟਿਆ ਜਾਂਦਾ ਹੈ ਤੇ ਗੁਰੂ ਦਾ ਗਿਆਨ ਜਿਹੜਾ ਉਹ ਲਟਾ ਲਟ ਹਿਰਦੇ ਵਿੱਚ ਜਗਣਾ ਸ਼ੁਰੂ ਹੋ ਜਾਂਦਾ ਹੈ। ਗਿਆਨ ਦਾ ਦੀਵਾ, ਹਿਰਦਾ ਬਾਗੋ ਬਾਗ ਹੋ ਜਾਂਦਾ ਹੈ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਜਦੋਂ ਗਿਆਨ ਦਾ ਚਾਨਣ ਅੰਦਰ ਚੜ੍ਹਿਆ ਤੇ ਅਗਿਆਨਤਾ ਦਾ ਅੰਧੇਰਾ ਮਿਟ ਗਿਆ। ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰੇ, ਤੇ ਚੰਨ ਹੁੰਦੇ ਗੁਰ ਬਿਨ ਘੋਰ ਅੰਧਾਰ। ਉਹ ਜਿਹੜਾ ਘੋਰ ਅੰਧਾਰ ਸੀ, ਉਹ ਗੁਰੂ ਗਿਆਨ ਦੇ ਨਾਲ ਉਹ ਦੀਵਾ ਬਲ ਗਿਆ ਅੰਦਰ ਗਿਆਨ ਦਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਤੇ ਉਹ ਪਰਮਾਤਮਾ ਦਾ ਕੀਮਤੀ ਰਤਨ ਰੂਪੀ ਪਦਾਰਥ ਨਾਮ ਲੱਭਿਆ। ਹਉਮੈ ਰੋਗ ਗਿਆ ਦੁੱਖ ਲਾਥਾ, ਆਪ ਆਪੈ ਗੁਰਮਤਿ ਖਾਧਾ। ਫਿਰ ਹਉਮੈ ਦਾ ਰੋਗ ਅੰਦਰੋਂ ਗਿਆ ਤੇ ਸਾਰੇ ਸੰਸਾਰੀ ਮੋਹ ਮਾਇਆ ਵਾਲੇ ਦੁੱਖ ਖਤਮ ਹੋ ਗਏ ਤੇ ਗੁਰਮੁਖ ਹੋ ਕੇ ਗੁਰਮਤਿ ਦੇ ਰਾਹੀਂ ਉਹ ਨਾਮ ਦਾ ਪਦਾਰਥ ਜਿਹੜਾ ਉਹ ਖਾਣ ਨੂੰ ਮਿਲਿਆ। ਅਕਾਲ ਮੂਰਤ ਵਰ ਪਾਇਆ ਅਬਿਨਾਸ਼ੀ। ਉਹ ਨਾ ਨਾਸ਼ ਹੋਣ ਵਾਲਾ ਸੱਚਾ ਪਤੀ ਪਰਮਾਤਮਾ, ਵਰ ਮੈਨੇ ਪਤੀ ਪ੍ਰਾਪਤ ਹੋ ਗਿਆ। ਨਾ ਕਦੇ ਮਰਿਆ ਨਾ ਜਾਇਆ, ਉਹ ਨਾ ਕਦੇ ਮਰਦਾ ਤੇ ਨਾ ਜਾਂਦਾ, ਸਦਾ ਵਾਸਤੇ ਉਹਦਾ ਮਿਲਾਪ ਹੋ ਜਾਂਦਾ। ਫਿਰ ਜੋਤੀ ਜੋਤ ਰਲੀ ਸੰਪੂਰਨ ਥੀਆ ਵਾਲੀ ਅਵਸਥਾ ਬਣਦੀ ਹੈ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਇਹ ਵਿਆਹ ਹੈ ਇੱਥੇ, ਇਸ ਵਿਆਹ ਦੀ ਗੱਲ ਹੈ ਕਿ ਜੀਵ ਆਤਮਾ ਰੂਪੀ ਇਸਤਰੀ ਦਾ ਪਰਮਾਤਮਾ ਰੂਪੀ ਪਤੀ ਨਾਲ ਸੁਮੇਲ ਹੋ ਗਿਆ, ਜੋ ਸਦਾ ਵਾਸਤੇ ਟਿਕਿਆ ਰਹਿਣ ਵਾਲਾ, ਕਦੇ ਮਰਦਾ ਨਹੀਂ, ਜੰਮਦਾ ਨਹੀਂ ਉਹਦੇ ਵਿੱਚ। ਤਾਂ ਅਸੀਂ ਕੀ ਭਾਵ ਦੇ ਰਹੇ ਹਾਂ ਵੀ ਕੁੜੀ ਦਾ ਵਿਆਹ ਹੋ ਗਿਆ ਪਤੀ ਨਾਲ, ਤੇ ਜੇ ਇਹਦੀ ਵਿਆਖਿਆ ਨਹੀਂ ਕਰਕੇ ਲੋਕਾਂ ਨੂੰ ਸਮਝਾ ਨਹੀਂ ਸਕਦੇ ਤੇ ਫਿਰ ਇਸ ਸ਼ਬਦ ਦਾ ਕੀਰਤਨ ਵੀ ਨਾ ਕਰੀਏ। ਇੱਥੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜੀ ਜਿਹੜੀਆਂ ਲਾਵਾਂ ਪੜ੍ਹੀਆਂ ਜਾਂਦੀਆਂ ਨੇ, ਇਹ ਵੀ ਤੇ ਜੀਵ ਆਤਮਾ ਤੇ ਪਰਮਾਤਮਾ ਦੀ ਗੱਲ ਹੀ ਹੈ, ਤੇ ਫਿਰ ਕੁੜੀ ਮੁੰਡੇ ਲਈ ਕਿਉਂ ਪੜ੍ਹੀਆਂ ਜਾਂਦੀਆਂ ਨੇ? ਇਹਦੇ ਵਾਸਤੇ ਸਪਸ਼ਟ ਹੈ ਕਿ ਜਿਸ ਗੁਰਮੁਖ ਨੇ, ਚਾਹੇ ਉਹ ਗੁਰੂ ਘਰ ਦਾ ਗ੍ਰੰਥੀ ਹੈ ਜਾਂ ਕੋਈ ਪ੍ਰਚਾਰਕ ਮੌਕੇ ਤੇ ਅਸੀਂ ਸੱਦਿਆ ਅਗਰ ਆਨੰਦ ਕਾਰਜ ਵਿੱਚ, ਉਹ ਜਿਹੜੇ ਸੁਭਾਗ ਜੋੜੀ ਨੂੰ ਗੁਰਮਤਿ ਦੀ ਰਹਿਤ ਸਮਝਾਉਂਦੇ ਨੇ ਵੀ ਗੁਰਮਤਿ ਅਨੁਸਾਰ ਗ੍ਰਸਤੀ ਜੀਵਨ ਕਿਵੇਂ ਗੁਜ਼ਾਰਨਾ, ਉਹਦੇ ਵਿੱਚ ਬਾਕਾਇਦਾ ਲਿਖਿਆ ਹੈ ਕਿ ਚਾਰ ਲਾਵਾਂ ਦਾ ਜਿਹੜਾ ਪਾਠ ਹੋਣਾ ਹੈ, ਕੀਰਤਨ ਹੋਣਾ ਹੈ, ਉਹਨਾਂ ਦੇ ਭਾਵਾਂ ਅਨੁਸਾਰ ਸੁਭਾਗ ਜੋੜੀ ਨੂੰ ਸਮਝਾਇਆ ਜਾਏ ਕਿ ਜੀਵ ਆਤਮਾ ਰੂਪੀ ਇਸਤਰੀ ਤੇ ਪਤੀ ਰੂਪੀ ਪਰਮਾਤਮਾ ਦੀ ਇਹ ਲਾਵਾਂ ਕੀ ਨੇ, ਕੀ ਸਟੇਜਾਂ ਨੇ ਆਤਮਾ ਦੀਆਂ, ਕਿ ਤੁਸੀਂ ਵੀ ਇਹਨਾਂ ਸਟੇਜਾਂ ਤੋਂ ਗੁਜ਼ਰ ਕੇ ਦੋਵਾਂ ਜੀਆਂ ਨੇ ਜ਼ਿੰਦਗੀ ਨੂੰ ਆਨੰਦ ਦਾ ਕਾਰਜ ਬਣਾਉਣਾ ਹੈ। ਇਹ ਗ੍ਰਸਤੀ ਵਿੱਚ ਇੱਕ ਦੂਜੇ ਦੇ ਨਾਲ ਲੱਗ ਕੇ ਉਹੀ ਜਿਹੜਾ ਹੁਕਮ ਜੀਵ ਆਤਮਾ ਪਰਮਾਤਮਾ ਦਾ ਮੰਨ ਕੇ ਪਰਮਾਤਮਾ ਦੀ ਹੋ ਜਾਂਦੀ ਹੈ, ਉਹੀ ਉਸੇ ਤਰ੍ਹਾਂ ਇੱਕ ਪਤਨੀ ਆਪਣੇ ਪਤੀ ਦੇ ਨਾਲ ਸੰਜੋਗ ਬਣਾ ਕੇ ਉਹਦੇ ਹੁਕਮ ਰਜ਼ਾ ਵਿੱਚ ਰਹਿ ਕੇ, ਉਹਦੇ ਚਰਨ ਵਿੱਚ ਰਹਿ ਕੇ, ਸਤਿਕਾਰ ਵਿੱਚ ਰਹਿ ਕੇ, ਸਹੁਰੇ ਘਰ ਦੇ ਫਰਜ਼ ਨਿਭਾ ਕੇ ਇੱਥੇ ਵੀ ਕਾਮਯਾਬ ਹੋ ਜਾਂਦੀ ਹੈ। ਤੇ ਦੋਏ ਜੀਵ ਅਗਰ ਦੋ ਆਤਮਾਵਾਂ ਇੱਕ ਹੋ ਕੇ ਉਸ ਪਰਮਾਤਮਾ ਵੱਲ ਚੜ੍ਹਾਈ ਕਰਨ ਨਾਮ ਦੀ ਕਮਾਈ ਰਾਹੀਂ, ਤੇ ਇਹ ਜੋ ਦੋਏ ਜੀਵਾਤਮਾ ਰੂਪੀ ਇਸਤਰੀਆਂ ਉਸ ਪਤੀ ਪਰਮਾਤਮਾ ਵਿੱਚ ਸਮਾ ਸਕਦੀਆਂ ਨੇ। ਤੇ ਪਤੀ ਪਰਮਾਤਮਾ ਵਿੱਚ ਸਮਾਉਣ ਵਾਸਤੇ ਇਹ ਆਨੰਦ ਕਾਰਜ ਜਿਹੜਾ ਹੈ, ਇਹ ਇੱਕ ਮਾਨੋ ਪ੍ਰਯੋਗ ਪ੍ਰਯੋਗਸ਼ਾਲਾ ਹੈ, ਇੱਕ ਉਹ ਸਕੂਲ ਹੈ ਜਿੱਥੇ ਦੋ ਆਤਮਾਵਾਂ ਦੇ ਸੁਮੇਲ ਦੀ ਜਾਂਚ ਸਿੱਖੀ ਜਾਂਦੀ ਹੈ। ਪਹਿਲੇ ਦੋ ਆਤਮਾਵਾਂ ਸੰਸਾਰੀ ਪਤੀ ਪਤਨੀ ਦੀਆਂ ਇੱਕ ਹੋਣਗੀਆਂ, ਏਕ ਜੋ ਦੋ ਜੋਤ ਦੋਇ ਮੂਰਤੀ ਧਰਮ ਪਿਰ ਕਹੀਐ ਸੋਹੇ। ਇਸ ਅਵਸਥਾ ਤੇ ਪਹੁੰਚਣਾ ਹੈ, ਦੋਵਾਂ ਨੇ ਮਿਲ ਕੇ ਫਿਰ ਪਰਮਾਤਮਾ ਵਿੱਚ ਸਮਾ ਜਾਣਾ। ਇਹਦੀ ਵਿਆਖਿਆ ਕਰਨ ਲਈ ਕਿਹਾ ਗਿਆ, ਖਾਲੀ ਲਾਵਾਂ ਪੜ੍ਹਨ ਲਈ ਨਹੀਂ ਕਿਹਾ ਗਿਆ। ਬਾਕੀ ਉੱਤੇ ਲਿਖਿਆ ਗਿਆ ਕਿ ਚਾਰ ਲਾਵਾਂ ਦੇ ਭਾਵ ਅਨੁਸਾਰ ਸੁਭਾਗ ਜੋੜੀ ਨੂੰ ਜੀਵਾਤਮਾ ਪਰਮਾਤਮਾ ਦੇ ਸੁਮੇਲ ਦਾ ਗੱਲ ਜਿਹੜੀ ਹੈ ਉਹ ਸਮਝਾਈ ਜਾਵੇ। ਇਸ ਲਈ ਇਹ ਇਤਰਾਜ਼ ਅਸੀਂ ਨਹੀਂ ਕਰ ਸਕਦੇ ਕਿ ਚਾਰ ਲਾਵਾਂ ਦਾ ਪਾਠ ਫਿਰ ਉਹ ਵੀ ਤੇ ਆਤਮਾ ਦਾ ਸੁਮੇਲ ਹੈ। ਬਿਲਕੁਲ, ਉਹ ਵੀ ਆਤਮਾ ਦੇ ਸੁਮੇਲ ਦੀਆਂ ਗੱਲਾਂ ਨੇ, ਆਤਮਾ ਪਰਮਾਤਮਾ ਦੀਆਂ। ਇਹਨਾਂ ਸ਼ਬਦਾਂ ਵਿੱਚ ਆਤਮਾ ਪਰਮਾਤਮਾ ਸੁਮੇਲ ਦੀ ਗੱਲਾਂ ਨੇ। ਪਰ ਗਲਤੀ ਇਹ ਕਰਦੇ ਆ ਕਿ ਅਸੀਂ ਖਾਲੀ ਕੀਰਤਨ ਕਰਦੇ ਹਾਂ, ਇਹਨਾਂ ਦੀ ਵਿਆਖਿਆ ਕਰਨ ਦਾ ਸਮਾਂ ਨਹੀਂ ਹੁੰਦਾ। ਤੇ ਜਦੋਂ ਖਾਲੀ ਕੀਰਤਨ ਕਰਦੇ ਹਾਂ, ਸਾਰੀਆਂ ਸੰਗਤਾਂ ਸਿਆਣੀਆਂ ਨਹੀਂ ਹੁੰਦੀਆਂ, ਉਹ ਇਹਦੇ ਗਲਤ ਭਾਵ ਲੈਂਦੀਆਂ ਨੇ। ਤੋ ਇਸ ਤਰ੍ਹਾਂ ਗੁਰਬਾਣੀ ਦੇ ਕੀਰਤਨ ਕਰਦਿਆਂ ਸ਼ਬਦਾਂ ਦੇ ਭਾਵ ਅਰਥ ਅਗਰ ਸੰਗਤਾਂ ਨੂੰ ਗਲਤ ਜਾ ਰਹੇ ਨੇ ਤੇ ਉਹਨਾਂ ਨੂੰ ਸਪਸ਼ਟ ਕਰਨਾ ਇਹ ਕੀਰਤਨੀ ਸੱਜਣ ਦਾ ਧਰਮ ਹੈ। ਜੇ ਕੀਰਤਨੀ ਨਹੀਂ ਕਰ ਸਕਦਾ ਤੇ ਜੋ ਸਟੇਜ ਸੈਕਟਰੀ ਹੈ, ਜੋ ਉੱਥੇ ਸਿਆਣਾ ਹੈ, ਉਹ ਬੰਦਾ ਬਾਅਦ ਵਿੱਚ ਉਸ ਨੂੰ ਕਲੀਅਰ ਕਹੇ ਤਾਂ ਕਿ ਸੰਗਤਾਂ ਨੂੰ ਭੁਲੇਖਾ ਨਾ ਰਵੇ। ਇੱਕ ਗਲਤੀ ਕੀਰਤਨੀ ਸੱਜਣ ਹੋਰ ਬਹੁਤ ਵੱਡੀ ਕਰਦੇ ਨੇ। ਪਹਿਲੀ ਗੱਲ ਤੇ ਰਾਗਾਂ ਅਨੁਸਾਰ ਅਸੀਂ ਕੀਰਤਨ ਹੀ ਨਹੀਂ ਕਰਦੇ। ਅੱਜ ਕੱਲ੍ਹ ਦੀਆਂ ਬੜੀਆਂ ਤੇਜ਼ ਜਿਹੀਆਂ ਟਿਊਨਾਂ, ਬੜਾ ਤੇਜ਼ ਸਾਜ਼ ਬਾਜ਼ ਵਜਾ ਕੇ ਬੜਾ ਤੇਜ਼ ਕੀਰਤਨ ਕਰਨ ਲੱਗ ਪਏ ਆ, ਜਿਹਦੇ ਕਾਰਨ ਕੀਰਤਨ 'ਚ ਆਨੰਦ ਰਸ ਨਹੀਂ ਰਿਹਾ। ਕਈ ਇੱਕ ਰਾਗੀ ਮੈਂ ਦੇਖੇ, ਉਹਨਾਂ ਦੀ ਆਵਾਜ਼ ਬੜੀ ਪਿਆਰੀ ਹੈ, ਬੜਾ ਸੁਰੀਲਾ ਕੀਰਤਨ ਵੀ ਕਰਦੇ ਨੇ, ਪਰ ਉਹ ਕੀਰਤਨ ਕਰਦੇ ਕਰਦੇ ਵਿੱਚ ਸਰਗਮ ਬੋਲਣ ਲੱਗ ਪੈਂਦੇ ਨੇ, ਸਾਰੇ ਗਾਮਾ ਪਾ ਧਾ ਨੀ ਸਾਧ, ਉਹ ਵਿੱਚ ਬੋਲਣ ਲੱਗ ਪੈਂਦੇ ਨੇ। ਇਹ ਵੀ ਇੱਕ ਕੀਰਤਨ ਦੀ ਬੇਅਦਬੀ ਹੈ। ਇਹ ਸੱਚੀ ਬਾਣੀ ਨਾਲ ਕੱਚੀ ਬਾਣੀ ਰਲਾ ਕੇ ਰਾਗਾਂ ਦਾ ਮੁਜ਼ਾਹਰਾ ਨਾ ਕਰੀਏ। ਰਾ ਅਸੀਂ ਬਾਣੀ ਗਾਉਣੀ ਹੈ, ਬਾਣੀ ਨੂੰ ਸਵਾਦਲਾ ਬਣਾਉਣ ਲਈ ਰਾਗ ਦਾ ਇਸਤੇਮਾਲ ਕਰਨਾ ਹੈ। ਅਸੀਂ ਰਾਗ ਦਾ ਮੁਜ਼ਾਹਰਾ ਨਹੀਂ ਕਰਨਾ ਕਿ ਅਸੀਂ ਕਿਤਨੀ ਸਰਗਮ ਬੋਲ ਸਕਦੇ ਹਾਂ, ਕਿਤਨੇ ਅਲਾਪ ਕਰ ਸਕਦੇ ਹਾਂ। ਅਸੀਂ ਅਲਾਪਾਂ ਦੇ ਰਾਹੀਂ ਬਾਣੀ ਦ੍ਰਿੜ ਕਰਵਾਈਏ, ਪਰ ਅਸੀਂ ਬਾਣੀ ਦਾ ਸ਼ਬਦ ਛੱਡ ਕੇ ਵਿੱਚ ਸਰਗਮ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਉਹ ਬੜੀ ਬੇਸਵਾਦੀ ਪੈਦਾ ਕਰਦੀ ਹੈ। ਇਹ ਕਿ ਤੁਸੀਂ ਕਵਾਲੀਆਂ ਨਹੀਂ ਗਾ ਰਹੇ, ਤੁਸੀਂ ਗਾਣੇ ਨਹੀਂ ਗਾ ਰਹੇ ਕਿ ਵਿੱਚ ਤੁਸੀਂ ਸਰਗਮ ਬੋਲੀ ਜਾ ਰਹੇ ਹੋ। ਤੋ ਕੀਰਤਨ ਵਿੱਚ ਸਰਗਮ ਬੋਲਣ ਦੀ ਗੁਰਮਤਿ ਮਰਿਆਦਾ ਨਹੀਂ ਹੈ। ਤੋ ਜਿਹੜੇ ਕੀਰਤਨੀ ਵੀਰ ਸਰਗਮ ਬੋਲਦੇ ਨੇ, ਦਿੱਲੀ ਦੇ ਇੱਕ ਰਾਗੀ ਨੇ, ਮੈਂ ਨਾਮ ਨਾ ਲਵਾਂ, ਬਹੁਤ ਵਧੀਆ ਕੀਰਤਨ, ਬੜਾ ਮਿਠਾਸ ਭਰਿਆ ਕੀਰਤਨ ਕਰਦੇ ਨੇ, ਲੇਕਿਨ ਵਿੱਚ ਜਦੋਂ ਸਰਗਮ ਬੋਲਦੇ ਨੇ ਤੇ ਬੜੀ ਬੇਸਵਾਦੀ ਪੈਦਾ ਕਰਦੇ ਨੇ। ਮੇਰਾ ਇੱਕ ਦੋਸਤ ਦਿੱਲੀ ਵਿੱਚ ਉਹਨਾਂ ਦੀ ਡਿਊਟੀ ਹੈ, ਮੈਂ ਉਹਨਾਂ ਨੂੰ ਵੀ ਫੋਨ ਕਰਕੇ ਕਿਹਾ ਸੀ ਕਿ ਇਹ ਵੀਰ ਕਦੇ ਮਿਲਣ, ਇਹਨਾਂ ਨੂੰ ਬੇਨਤੀ ਕਰੋ ਜੀ, ਇਤਨਾ ਪਿਆਰਾ ਤੁਸੀਂ ਕੀਰਤਨ ਕਰਦੇ ਹੋ ਤੇ ਵਿੱਚ ਸਰਗਮ ਬੋਲ ਕੇ ਬੇਸਵਾਦੀ ਕਿਉਂ ਪੈਦਾ ਕਰਦੇ ਹੋ? ਤੇ ਭਾਈ ਐਸਾ ਨਾ ਕੀਤਾ ਜਾਏ, ਅਸੀਂ ਕੀਰਤਨ ਦੀ ਮਰਿਆਦਾ ਨੂੰ ਭਾਰ ਰੱਖੀਏ ਤਾਂ ਕਿ ਕਰਿ ਕੀਰਤਨੁ ਹੋਇ ਉਧਾਰ ਵਾਲੀ ਜਿਹੜੀ ਦਾਤ ਹੈ ਸਾਨੂੰ ਮਿਲੀ ਹੈ, ਇਹ ਦਾਤ ਸਭ ਪ੍ਰਾਪਤ ਕਰ ਸਕੀਏ, ਕੀਰਤਨੀਏ ਵੀ ਤੇ ਸੰਗਤ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।